P B ਸਤੱਤਰ study point channel ਤੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਰੇ ਹੀ ਛੋਟੇ ਵੱਡੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਲਈ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਇਆ ਜੀ, ਜਿਹੜੀ ਕਿ ਬਹੁਤ ਹੀ ਅਹਿਮੀਅਤ ਰੱਖਦੀ ਹੈ ਤੁਹਾਡੀ ਜ਼ਿੰਦਗੀ ਦੇ ਵਿੱਚ ਤੇ ਤੁਹਾਡੇ ਲਈ ਖੁਸ਼ੀ ਦੀ ਵੀ ਜਾਣਕਾਰੀ ਹੈ। ਠੀਕ ਹੈ ਜੀ, ਬਹੁਤ ਸਾਰੇ ਬੱਚੇ ਪੰਜਾਬ ਪੁਲਿਸ ਦੀ ਨੌਕਰੀ ਲੈਣ ਲਈ ਬਹੁਤ ਹੀ ਜ਼ਿਆਦਾ ਤਿਆਰ ਖੜੇ ਹਨ ਜੀ, ਜਿਨ੍ਹਾਂ ਨੇ ਆਪਣੀ ਕਿਸੇ ਵੀ ਕੋਚਿੰਗ ਸੈਂਟਰਾਂ ਤੋਂ ਕੋਚਿੰਗ ਵੀ ਸਟਾਰਟ ਕਰ ਦਿੱਤੀ ਹੈ। ਨਾਲੇ ਹੀ ਜਿਹੜੇ ਪੁਰਾਣੇ ਬੱਚੇ ਤਿਆਰੀਆਂ ਕਰ ਰਹੇ ਹਨ, ਉਹਨਾਂ ਨੇ ਵੀ ਹੁਣ ਕਮਰ ਕੱਸ ਲਈ ਹੈ ਜੀ। ਇਹ ਸਾਲ ਵਰਦੀ ਪਊਗੀ, ਚਾਹੇ ਪਿਛਲੇ ਸਾਲ physical trial ਚੋਂ ਰਹਿ ਹੀ ਗਏ ਸੀ ਜਾਂ ਪੇਪਰ ਚੋਂ ਥੋੜੇ ਬਹੁਤੇ ਨੰਬਰਾਂ ਤੋਂ ਰਹਿ ਗਏ ਸੀ। ਕਿਉਂਕਿ ਦੋਸਤੋ, ਵੱਡੀ ਜਾਣਕਾਰੀ ਤੁਹਾਨੂੰ ਦੱਸਣ ਲਈ ਜਾ ਰਿਹਾ ਹਾਂ ਕਿ ਭਗਵੰਤ ਮਾਨ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ ਜੀ। ਹੁਣ ਬਹੁਤ ਸਾਰੇ ਬੱਚੇ ਇਸ ਵੈਬਸਾਈਟ ਤੇ ਵਿਜ਼ਿਟ ਕਰਨਗੇ ਕਿ ਨੋਟੀਫਿਕੇਸ਼ਨ ਕਿੱਥੇ ਹੈ, ਨੋਟੀਫਿਕੇਸ਼ਨ ਕਿੱਥੇ ਜਾਰੀ ਕੀਤਾ ਗਿਆ, ਉਹ ਕਿਵੇਂ ਜਾਰੀ ਕਰ ਦਿੱਤਾ ਗਿਆ ਹੈ, ਇਸ ਹੀ ਵੀਡੀਓ ਦੇ ਵਿੱਚ ਦੱਸਦੇ ਹਾਂ। ਜ਼ਰੂਰਤ ਨਹੀਂ ਤੁਹਾਨੂੰ ਕਿਸੇ ਵੀ ਵੈਬਸਾਈਟ ਤੇ ਜਾਣ ਦੀ। ਹੁਣ ਧਿਆਨ ਨਾਲ ਦੇਖੋ ਪਲੀਜ਼, ਇੱਕ ਵਾਰ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਨਵੀਆਂ-ਨਵੀਆਂ ਅਪਡੇਟ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਮਿਲ ਸਕੇ ਜੀ। ਦੋਸਤੋ, ਨੋਟੀਫਿਕੇਸ਼ਨ ਕਿਵੇਂ ਆ ਆ ਚੁੱਕਾ ਹੈ, ਇਸ ਦੀ ਜਾਣਕਾਰੀ ਹੁਣ ਦੇਣ ਲਈ ਜਾ ਰਿਹਾ ਹਾਂ ਕਿ ਕੱਲ ਮਾਨ ਸਰਕਾਰ ਨੇ ਚਾਰ ਸੌ ਇਕਾਹਠ ਬੱਚਿਆਂ ਨੂੰ ਜੁਆਇਨਿੰਗ ਲੈਟਰ ਜੋ ਵੰਡ ਦਿੱਤੇ ਗਏ ਹਨ ਜੀ। ਚਾਰ ਸੌ ਇਕਾਹਠ ਬੱਚਿਆਂ ਨੂੰ ਜੁਆਇਨਿੰਗ ਲੈਟਰ ਕੱਲ ਵੰਡ ਦਿੱਤੇ ਗਏ ਹਨ ਜੀ ਅਤੇ ਨਾਲ ਹੀ ਇਹ ਵੀ ਅਨਾਉਂਸ ਕਰ ਦਿੱਤਾ ਗਿਆ ਹੈ ਜੀ ਕਿ ਪੰਜਾਬ ਪੁਲਿਸ ਦੀ ਹੋਰ ਬੜੀ ਵੱਡੀ ਭਰਤੀ ਆ ਰਹੀ ਹੈ ਜੀ।
ਪੁਲਿਸ ਵਾਲੇ ਬਾਈ ਸੌ ਭਰਤੀ ਚਾਹੀਦੀ ਹੈ ਹਰ ਸਾਲ, ਸੋਲਾਂ ਸੌ ਤੋਂ ਸਤਾਰਾਂ ਸੌ constable, ਫਿਰ head constable ਦੋ ਤਿੰਨ ਸੌ, ਫਿਰ ਤਿੰਨ ਚਾਰ ਸੌ ਏਐਸਆਈ, sub inspector ਵਗੈਰਾ ਇਸ ਰੈਂਕ ਦੇ, ਹਰ ਸਾਲ ਬਾਈ ਸੌ ਤੇਈ ਸੌ। ਪਹਿਲਾਂ ਕੀ ਹੁੰਦਾ ਸੀ? ਮੈਂ ਗੱਲ
ਇਹ ਭਗਵੰਤ ਮਾਨ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ ਕਿ ਬਹੁਤ ਵੱਡੀ ਭਰਤੀ ਪੰਜਾਬ ਪੁਲਿਸ ਦੇ ਵਿੱਚ ਆ ਰਹੀ ਹੈ ਜੀ। ਆਪੋ ਆਪਣੀ ਤਿਆਰੀ ਕਰ ਲਓ। ਨੋਟੀਫਿਕੇਸ਼ਨ ਭਾਵੇਂ ਅਫੀਸ਼ੀਅਲ ਵੈਬਸਾਈਟ ਤੇ ਨਹੀਂ ਪਾਇਆ, ਪਰ ਮਾਨ ਸਰਕਾਰ ਨੇ ਇੱਕ ਵਾਰੀ ਸਾਰਿਆਂ ਨੂੰ ਦੱਸ ਦਿੱਤਾ ਹੈ ਜੀ। ਸੋ ਜਿਵੇਂ ਕੱਲ ਚਾਰ ਸੌ ਇਕਾਹਠ ਬੱਚਿਆਂ ਨੂੰ ਜੁਆਇਨਿੰਗ ਲੈਟਰ ਮਿਲੇ ਸੀ, ਉਹ ਉਸ ਦੇ ਸਬੰਧ ਵਿੱਚ ਹੀ ਉਸਨੇ ਹੋਰ ਭਰਤੀ ਬਾਰੇ ਵੀ ਜਾਣੂ ਕਰਵਾ ਦਿੱਤਾ ਗਿਆ ਹੈ ਜੀ। ਹੁਣ ਫਰਵਰੀ ਦੀ ਲਾਸਟ ਤੱਕ ਜਾਂ ਜਨਵਰੀ ਦੀ ਲਾਸਟ ਤੱਕ ਇਹ ਨੋਟੀਫਿਕੇਸ਼ਨ ਆਏਗਾ ਅਤੇ ਜੁਲਾਈ ਅਗਸਤ ਤੱਕ ਐਗਜ਼ਾਮ ਹੋ ਜਾਣਗੇ ਜੀ। ਠੀਕ ਹੈ ਦੋਸਤੋ, ਆਪੋ ਆਪਣੀ ਤੁਸੀਂ ਤਿਆਰੀ ਰੱਖੋ। ਜਦੋਂ ਵੀ ਨੋਟੀਫਿਕੇਸ਼ਨ ਮਿਲਦਾ ਹੈ ਤਾਂ ਮੈਂ ਤੁਹਾਡੇ ਲਈ ਇੱਕ ਹੋਰ ਵੀਡੀਓ ਬਣਾਵਾਂਗਾ ਜੀ। ਉਮੀਦ ਹੈ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਣੀ ਹੈ ਜੀ। ਤਦ ਤੱਕ ਲਈ ਸਤਿ ਸ੍ਰੀ ਅਕਾਲ, thank you very much.